ਬਹੀ ਬੰਦ ਕਰੋ ਬਸ।
ਕਿਉਂ, ਕੀ ਗੱਲ, ਕਾਹਦੀ ਬੰਦ ਕਰ- ਨਾ-
ਚੰਦਰ ਚੰਦਰਮਾ ਪੈਂਦਾ ਭਾਈ, ਮਾੜਾ ਹੁੰਦਾ, ਬਹੀ ਬੰਦ ਕਰ ਦੇ ਬਸ।
ਕਾਹਦਾ ਬਚਿੱਤਰ ਸਾਲਾ ਚੰਦਰਮੇ ਦਾ?
ਤੜ ਤੜਕੇ ਦੇਖਾਂਗੇ ਬਸ।
ਤੂੰ ਪੜ ਪੜ ਲੈ ਮਾਰ ਕੇ ਪੜ।
ਲੈ
ਮੇਰਾ ਬਲੇਡਾ ਹੱਲ ਗਿਆ ਯਾਰ।
ਕਾਹਦਾ ਬੜ ਸਾਲਾ ਬੜ ਲੋਟ ਹੋ ਕੇ ਬੈਠੇ ਤੇ ਕਾਹਦਾ ਪੰਨੋ ਖੁਦਾ ਸਾਲਾ ਬ- ਹਾਂ
ਪਾਈਨੇ ਆ ਭਰਾਵਾ। ਉਹ ਜਦ ਤੜਕੇ ਪੜ੍ਹ ਲਈ ਯਾਰ, ਬਸ ਰਹਿਣੀ।
ਇੱਕ ਚੰਦ ਸਿੰਘ ਗੱਜਣ ਸਿੰਘ ਦਾ ਸਰਬੋ ਸਾਮੋ ਦੀ ਨੂੰ ਦੋ ਸੌ ਰੁਪਈਆ ਵਿਆਜੂ, ਤਰੀਕ ਦਸ ਜੇਠ ਉੱਨੀ ਸੌ ਨੱਬੇ।
ਹਾਂ। ਅੱਛਾ। ਹੂੰ। ਅੱਛਾ। ਹੂੰ।
ਉਹ ਤਾਂ ਕਣਕ ਵੱਢਣ ਵੇਲੇ ਦਿੱ- ਕਣਕ ਵੱਢਣ ਵੇਲੇ ਦਿੱਤਾ ਯਾਰ, ਸੌਂ ਲੈ ਲੈ ਯਾਰ, ਮੈਂ ਕੋਈ ਮਾਰੇ
ਥੋੜੀ ਕਰ ਬੱਚੇ ਨੂੰ ਭੈਣ ਗੜਾ ਸਾਲਾ।
ਇਹ ਕਦੋਂ ਦਿੱਤਾ ਤੈਂ?
ਕਮ।
ਹਾਂ, ਕਾਹਦਾ ਤੂੰ ਦਈ ਬੈਠਾ ਦੋ ਸੌ ਰੁਪਿਆ ਤੇਰਾ ਬਹਿ ਜੇ ਬੇੜਾ ਤੇਰਾ।
ਉਹ ਯਾਰ ਕਣ ਛੇੜਾ ਉਦੋਂ ਕਣਕ ਬਾਈ ਵਢਾਉ, ਕਣਕ ਵਢਾਉਣੀ ਸੀ। ਉਹ ਕਹਿੰਦੀ ਭਾਈ ਜਿੰਨਾ ਚਿਰ ਵਾਢੀ ਨਹੀਂ ਸ਼ੁਰੂ ਹੁੰਦੀ।
ਹਾਂ। ਓਏ ਤੂੰ ਬਾਂਹ ਨਾ ਮੂਹਰੇ ਕਰ, ਮੈਂ ਤੋੜ ਦੂੰ।
ਮੈਂ ਤਾਂ ਕੀ ਲੈਣਾ, ਉਹ ਕਹਿੰਦੀ ਦੋ ਸੌ ਰੁਪਿਆ ਦੇ ਦੇ ਹੈ ਫਿਰ ਜਦ ਤੂੰ ਨੂੰ ਤਾਂ ਸੌਣਾ ਤਾਂ ਨਹੀਂ ਹੁੰਦਾ।
ਹਾਂ, ਦੇ ਦੇ।
ਇਹ ਕਾਹਦਾ ਪਰੀ
ਫਿਰ ਜਦ ਤੈਂ ਜਿਹੜੀਆਂ ਜਿਹੜੀਆਂ ਗੱਲਾਂ ਉਹੀ
ਸਾਲਾ ਚੀਜ਼ਾਂ ਦਾ ਤੂੰ ਲੜਵਾਏਗਾ ਲੜਵਾਏਗਾ ਤੂੰ।
ਪੜ ਪੜ, ਤੂੰ ਮੁੰਡੇ ਦੇ ਕਦਾ ਮਾਰਦਾ ਛਾਲਾ, ਮੈਂ ਖੁੰਡਾ ਮਾਰੂ ਮੈਂ। ਹਾਂ,
ਪੜੀ ਚੱਲ, ਇਹਨੂੰ ਠਾਉਣਾ ਨਹੀਂ ਆਉਂਦਾ, ਗਲਤ ਠਾਉਣਾ ਤੇਰਾ ਆਪਣਾ ਹੀ ਇਹ ਇਹ ਕਿੱਥੇ
ਐਵੇਂ ਤਾਂ ਹੁੰਦਾ ਗਲਤ। ਹਾਂ, ਪਰਦੇ ਚੱਕੀ ਦੇ ਹੁਣ ਤੇਰਾ ਬਹਿ ਜੇ ਤੇਰਾ ਬੇੜਾ।
ਜੇ ਤੂੰ ਕੱਲੀ ਕਲਮ ਪੜੀ ਚੱਲ, ਤੈਨੂੰ ਸਰਬੋ ਫਲਾਨੀ ਦੀ
ਤੂੰ ਲੋਕਾਂ ਨੂੰ ਸਾਰਾ ਘਰ ਖਵਾਤਾ ਮੇਰੇ ਆ
ਫਿਰ
ਲੋੜ ਨਹੀਂ।
ਸਾਲਿਆ।
ਆ ਹੋਰ ਸੁਣ ਲੈ ਪਾਪਾ।
ਹਾਂ, ਦੋ ਸੌ ਦੋ ਲੱਖ ਰੁਪਏ ਜਿੰਨਾ ਸੀ ਮੇਰੇ ਆ ਸਾਲਿਆ, ਤੂੰ ਐਂ ਵੰਡੀ ਗਿਆ ਲੋਕਾਂ ਨੂੰ।
ਮਰੀ
ਹਾਂ, ਲੱਗਾ ਸੀ ਮੂਹਰੇ ਕਬੀਲਦਾਰੀ ਚ ਹੱਚ ਉਰਿਆ।
ਤੂੰ ਜੇ ਨਿਉਂਦਾ ਪੜਨਾ ਪੜ ਦੇ।
ਐਵੇਂ ਨੀ ਹੁੰਦਾ ਪੜ ਛਾਲਾ ਨਿਉਂਦੇ ਦਾ।
ਉਹ ਯਾਰ ਹੁਣ ਫਿਰ ਜਿਹੜੀਆਂ ਚੀਜ਼ਾਂ ਮੂਹਰੇ ਆਈਆਂ ਉਹ ਸਾਰੀਆਂ ਪੜ੍ਹ ਲੂੰ।
ਹਾਂ,
ਖਾਈ ਚੱਲ ਪਾਣੀ ਜਾ, ਖਾਈ ਚੱਲ ਯਾਰ ਮੈਂ
ਗੱਲ ਸੁਣ ਮੇਰੀ।
ਖੜਾ ਹੋ ਜਾ ਬਸ ਨਾ ਤਾਂ ਚੰਗਾ ਰਹਿਣਾ ਜੇ ਬੰਦੇ ਦਾ ਪੁੱਤ ਹੈ ਤਾਂ ਬਹਿ ਜਾ।
ਉਹ ਯਾਰ ਮੈਂ ਚੱਲ ਤੂੰ ਪੜ੍ਹ ਲੈ ਯਾਰ, ਮੈਂ
ਮੈਂ ਇਧਰ ਕਿਹੜਾ ਕਹਤਾ ਇੱਥੇ ਬੈਠ।
ਪੜ੍ਹ ਲਓ, ਪੜ੍ਹੀ ਚਲੋ ਮੈਂ ਐਂ ਕਰ ਜਾ ਪੜ੍ਹ ਜੂ ਯਾਰ, ਬੈਠੇ ਆ।
ਹਾਂ, ਬੈਠ ਜਾ, ਬੈਠ ਜਾ ਇੱਥੇ ਲੋਟ ਹੋ ਕੇ ਬੈਠ। ਹਾਂ, ਬਹਿ ਜਾ, ਮੈਂ ਤੈਨੂੰ ਦੱਸਤਾ।
ਚੜ ਕੇ ਪੰਜਾਹ ਰੁਪਏ ਲੈਣੀ ਜਮਾਜਾ ਕਿਉਂ ਹੋਗਾ, ਮੈਂ ਲੜਵਾਉਣਾ ਇੱਥੇ ਖੁੰਡੋ ਖੁੰਡੀ ਹੋਵਾਂਗੇ।
ਐਵੇਂ ਪਾਪਾ
ਹਾਂ,
ਆ ਜਾ ਆ ਜਾ ਯਾਰ, ਜੱਛੀ ਚੱਲ ਪੈਣੀ।
ਐ ਐ ਦੱਸੂ ਨਾ। ਕਹਿੰਦਾ ਪੰਜਾਹ ਰੁਪਏ ਲੈ ਲਈ, ਕਹਿੰਦਾ ਪੜ੍ਹਨਾ, ਕਹਿੰਦਾ ਤੜਕੇ
ਅੱਛਾ, ਕਿਉਂ ਕ- ਕ- ਕੀ ਦਾ ਪੜ ਸਾਲ ਕਾਹਦੇ ਪੰਜਾਹ ਰੁਪਏ ਸਾਲਾ, ਪੰਜਾਹ ਰੁਪਏ।
ਉਹ ਗੱਲ ਕਰਦਾ, ਮੈਂ ਕਿਹਾ ਮੈਂ ਕਿਹਾ ਵਿਚਾਰਾ ਰਾਤ ਨੂੰ ਟੱਕਰਾਂ ਮਾਰੀ ਜਾਂਦਾ।
ਲਾਲਚ ਦਿੰਦਾ ਦਾ।
ਹਾਂ, ਟੱਕਰਾਂ ਕੇ ਪਰਦੇ ਪੱਟੀ ਦੇ ਐ।
ਨਹੀਂ ਨਹੀਂ, ਉਹ ਮੈਂ ਕਿਹਾ ਕਾਹਨੂੰ ਵਿਚਾਰਾ ਖਾ ਪੀ ਲੂ ਪੰਜਾਹ ਰੁਪਏ ਹੋਰ।
ਹਾਂ, ਸਾਲਾ ਖਾਨ ਪਹਿਲਾਂ ਤਾਂ ਕਹਿ ਦਿੱਤੇ ਨਾ ਤੂੰ।
ਮੈਂ ਮੈਂ ਤਾਂ ਕੀ ਲੈਣਾ, ਪੜ੍ਹੀ ਚੱਲੋ।
ਸੱਤ ਸੌ ਰੁਪਈਆ ਕੱਪ ਸੱਤ ਸੌ ਰੁਪਈਏ ਦਾ ਕੱਪੜਾ ਦਵਾਇਆ ਹਮੀਰ ਕੌਰ ਨੂੰ, ਬਿੱਟੂ ਬਾਣੀਏ ਦਿਓ ਉਧਾਰ ਚੰਦ ਸਿੰਘ ਗੱਜਣ ਸਿੰਘ। ਸੱਤ ਸਾਉਣ ਉੱਨੀ ਸੌ ਉਣਾਨਵੇਂ ਨੂੰ ਛਾਂਪ ਗਹਿਣੇ ਰੱਖੀ ਬਲਦੇਵ ਸੁਨਿਆਰ ਦੇ।
ਉਹ ਤਾਂ ਉਹ ਤਾਂ ਰੱਖੀ, ਉਹ ਤਾਂ ਯਾਰ ਹੈ ਫਿਰ ਉਹੀ ਗੱਲ ਯਾਰ, ਮੇਰੇ ਤੇ ਗੱਲ ਆ ਜਾਂਦੀ ਹੈ ਯਾਰ।
ਓ ਤੇਰਾ ਬਹਿ ਜੇ ਤੇਰਾ ਬੇੜਾ ਤੇਰਾ। ਹਾਂ
ਬਾਪੂ ਕਰਾਉਂਦਾ ਸੀ ਯਾਰ, ਉਹ ਕਹਿੰਦਾ ਸੀ ਤੂੰ ਚੱਲ ਲਿਖਿਆ।
ਆ ਛਾਂਪ ਕਾਹਦੀ ਗਹਿਣੇ ਰੱਖੀ?
ਉਹ ਸ਼ਾਮ ਤਾਂ ਰੱਖੀ ਸੀ ਉਦੋਂ ਉਹ।
ਨਾ ਛਾ ਤੂੰ ਮੈਨੂੰ ਕਹੇਗਾ ਕਿ ਛਾਪ ਗਮਾਚ ਗਈ, ਗਮਾਚ ਗਈ ਛਾਪ ਤੂੰ ਗਏ ਧਰਤੀ ਮੇਰਾ ਛਾਲਿਆ।
ਨਹੀਂ ਨਹੀਂ, ਉਦੋਂ ਟਰੈਕਟਰ 'ਚ ਪੈਸੇ ਪਾਏ ਬਾਈ, ਟਰੈਕਟਰ 'ਚ ਪੈਸੇ ਪਾਏ ਸੀ।
ਅੱਛਾ,
ਕੁ ਕੁ
ਨਹੀਂ ਨਹੀਂ, ਜਿਹੜਾ ਪੱਚੀ ਗਿਆਰਾਂ
ਟਾਇਰ ਦੇ ਪੈਸਾ ਮੈਂ ਤੇਰਾ ਸਾਲਾ।
ਜਿਹੜੀ ਪਾਪਾ
ਪੱਚੀ ਗਿਆਰਾਂ ਲਿਆ ਯਾਰ, ਉਦੋਂ ਪੈਸੇ ਘੱਟ ਗਏ ਸੀ।
ਹਾਂ
ਉਹ ਤਾਂ ਉਹ ਛਾਂਪ ਸੀ ਜਿਹੜਾ ਪਾਪਾ ਵਿਆਹ ਜਾਂਦਾ, ਜਿਹੜਾ ਮੇਰਾ
ਮੇਰੇ ਸਹੁਰਿਆਂ ਦੀ ਛਾਂਪ ਸੀ, ਕਾਹਦੀ ਛਾਂਪ ਸੀ ਮਰੀ
ਹਾਂ, ਮੇਰੀ
ਪਾਪਾ ਵਿਆਹ ਜਾਂ ਤੇਰਾ
ਪਾਪਾ ਇਹ।
ਛਾਪ ਸੀ ਸਾਲਾ, ਤੇਰੀ ਤੇਰੀ ਕਿਹੜੀ ਸੀ?
ਮੈਂ ਉਹ ਮੇਰੇ
ਇਹ ਵਿਆਹ ਜਾਂਦਾ ਪਾਉਂਦਾ ਹੁੰਦਾ
ਹਾਂ
ਮੇਰੇ ਘਰਦਿਆਂ ਨੇ ਪਾਈ ਸੀ, ਤੈਨੂੰ ਕਾਹਦਾ ਉਹ
ਸੀ
ਸਾਲਾ ਘਰਦਿਆਂ ਦਾ
ਮੇਰੀ ਛਾਂਪ ਸੀ ਚਵਾਨੀ ਪਰ।
ਨਾ, ਫਿਰ ਜੇ ਤੇਰੀ ਸੀ ਲੋਕਾਂ ਨੂੰ ਖਵਾਉਣੀ ਸੀ।
ਪਾਪਾ, ਉਹੀ ਸੀ ਨਾ।
ਉਹ ਤਾਂ ਪਈਆ ਘਰੇ, ਮੈਂ ਛਡਾ ਲਿਆ ਸੀ
ਕਿੱਥੇ ਲਿਆ? ਜਾ ਚੱਕ ਕੇ ਜਾ ਲਿਆ।
ਲਿਆ ਡਲੇ ਵਰਗੀ ਛਾਂਪ ਸੀ
ਉਹਦਾ
ਹਾਂ
ਯਾਰ।
ਤੜਕੇ
ਤੇਰਾ ਬਹਿ ਜੇ ਬੇੜਾ ਤੇਰਾ,
ਨਾ
ਤੜਕੇ ਦੇ ਦੂੰ।
ਡਲੇ ਛਿਆਉਣਾ ਹੁਣ ਅੱਜ ਕੱਲ ਪਤਾ ਕੀ।
ਨਾ ਨਾ, ਉਹ ਪੇਟੀ ਚ ਪਈ ਹੈ, ਤੜਕੇ ਦੇ ਦੂੰ।
ਤੇਰੀ ਭੈਣ ਦਾ ਮੇਰੇ ਕੋਲੇ ਮੁੰਡਾ ਬੈਠਾ ਸਾਲਾ ਗਈ ਵਿੱਚੇ, ਤੇਰਾ ਬਹਿ ਜੇ ਬੇੜਾ ਤੇਰਾ।
ਛਡਾ ਲਿਆ ਸੀ ਯਾਰ ਮੈਂ, ਸਰੋਂ ਵੇਲੇ ਛਡਾ ਲਿਆ ਸੀ,
ਆ ਚੌਰਿਆ
ਹੂੰ
ਸਰੋਂ ਬਹੁਤ ਹੋਈ
ਤੀਵੀਆਂ ਨੂੰ ਸਾਰਾ ਘਰ ਖਵਾਤਾ ਤੀਵੀਆਂ ਦਾ ਯਾਰਾ।
ਉਹ ਸਾਲ, ਸਰੋਂ ਬਹੁਤ ਹੋਈ ਸੀ।
ਹਾਂ ਸਾਲਾ ਸਰੋਂ ਦਾ
ਹੋਰ ਪੜਾ ਪਾਪਾ,
ਪੜੀ ਚੱਲੋ ਭਾਈ,
ਨਹੀਂ ਮੈਨੂੰ ਇੱਧਰ ਮੇਰੇ ਕੰਨੀ ਮੂੰਹ ਕਰ,
ਕਾਹਦਾ ਯਾਰ ਮੂੰਹ ਕਰੀ ਜਾਵਾਂ, ਮੈਂ ਛਾਂਪ ਛੜਾਈ ਪਈ ਉਹ ਪਈ ਆ ਘਰੇ, ਮੈਂ ਖਾਣੀ ਆ, ਤੜਕੇ ਲੈ ਲਈ ਹੁਣ।
ਜਾ ਚੱਕ ਕੇ ਲਿਆ ਛਾਂਪ ਜਾ, ਤੜਕੇ ਕਿਉਂ ਤੂੰ ਹੁਣੇ ਲਿਆ ਯਾਰ।
ਉਹ ਯਾਰ ਪੇਟੀ ਨਹੀਂ ਪੱਟੀ ਦੀ ਭਰਾਵਾ, ਮੁਸ਼ਕ ਮਾਰ ਜੇ ਚੂਹੇ ਮਰੇ ਪਏ ਵਿੱਚ।
ਹਾਂ ਸਾਲਾ
ਦੱਸ ਫਿਰ ਛਾਂਪ ਸਾਡੀ।
ਕਿਹੜੀ ਯਾਰ ਛਾਂਪ ਜਾਂ ਤੈਨੂੰ ਛਾਂਪ ਰੱਖੀ ਫਿਰ ਤੂੰ ਤਾਂ ਉਹ ਲਿੱਲੀ ਨੂੰ ਬਟੇ ਦਿੰਦਾ ਸਿੱਧਾ ਸੀ
ਮੇਰੇ ਕੋਲੇ ਮੁੰਡਾ ਬੈਠਾ ਤੇਰਾ ਬਹਿ ਜੇ ਬੇੜਾ ਤੇਰਾ।
ਗਿੱਠ ਦਾ ਤੂੰ ਸੀਗਾ, ਤੂੰ ਤੈਨੂੰ ਛਾਂਪ ਦੇ।
ਹੁਣ ਮੈਂ ਵਿਆਹ ਕਰਾਉਂ ਕੱਲ ਨੂੰ
ਹਾਂ
ਹਾਂ ਕੋਈ ਨਹੀਂ
ਤੇ ਛਾਂਪ ਉਹ ਬਣਾ ਕੇ ਕਾਂਟੇ ਕਰਾਉਂ ਮੈਂ।
ਹਾਂ
ਕੋਈ ਨਹੀਂ, ਬਣਾ ਦਿਆਂਗੇ ਛਾਂਪ, ਬਣਾ ਦੇ ਨੂੰ
ਪਾਪਾ ਉਹੀ ਜਿਹਨੇ ਪਾ ਬਣਾ ਕੇ
ਤੂੰ ਕਿਰਕੀ ਨਹੀਂ ਮੰਨੀ, ਤੂੰ ਸੱਤ ਸੌ ਰੁਪਏ ਦੀ ਧਰ ਕੇ ਛਾਪ ਕੱਪੜੇ ਨਾ ਤੂੰ ਕਦੇ ਘਰੇ ਤਾਂ ਕਦੇ ਕੱਪੜੇ ਲਿਆ ਕੇ ਨਹੀਂ ਦਿੱਤੇ ਜਵਾਕਾਂ ਨੂੰ, ਉਹ ਤਾਂ ਕਿ ਰੁਪਈਏ ਹੈ ਨਹੀਂ।
ਮਾਰੀ। ਓਏ ਉਹ ਟਰੈਕਟ ਚ ਪਾਏ ਆ ਯਾਰ ਕਿਉਂ? ਓਏ ਬਾਪੂ ਨੇ ਕਿਹਾ ਸੀ ਉਹਨਾਂ ਦੇ ਭਾਈ ਘਰ ਯਾਰ, ਮੈਂ ਤਾਂ ਕੀ ਲੈਣਾ ਫਿਰ।
ਉਹ ਤੂੰ ਨਾ ਬਾਪੂ ਦਾ ਨਾਂ ਲੈ ਬੰਦੇ ਬੰਦੇ। ਹਾਂ ਉਹ ਤੂੰ ਸਿਵਿਆਂ ਚ ਪਏ ਨੂੰ ਬਦਨਾਮ ਕਰੀ ਨਾ ਸਾਲਾ ਬਾਪੂ ਦਾ।
ਉਹ ਜਾਉ ਸੀ ਕੁੱਤਾ ਜਿਹੜਾ ਮੂਹਰੇ ਮੈਨੂੰ ਕਰ ਦਿੰਦਾ ਸੀ। ਜੋ ਖੜਾ ਯਾਰ ਤੜਕੇ ਕਿਉਂ ਐਵੇਂ ਪਕਾਈ ਕਰੀ ਜਾਂਦਾ ਯਾਰ।
ਕਹੋ ਛੱਡੋ ਖੜਾ। ਹਾਂ ਪਕਾਈ ਕਰੀ। ਓਏ ਪਾਲਿਆ
ਉਹ ਜਿਹਾ ਕੁੱਤਾ ਬਾਪੂ ਸੀ ਮੂਹਰੇ ਮੈਨੂੰ ਕਰ ਦਿੰਦਾ ਯਾਰ, ਗੱਲ ਮੇਰੇ ਤੇ ਆਉਂਦੀ, ਮੇਰੇ ਤੇ ਸਾਰੀ ਗੱਲ ਮੇਰੇ ਤੇ ਆ ਗਈ।
ਬਾਪੂ ਨੂੰ ਕਹਿੰਦਾ ਕੁੱਤਾ ਕਹਿੰਦਾ ਮੇਰਿਆ ਸਾਲਿਆ, ਤੂੰ ਪਿਓ ਨੂੰ ਕੁੱਤਾ ਕਹਿੰਦਾ। ਹਾਂ ਸੰਗ ਮੰਨ ਲਾ ਮੇਰਿਆ ਸਾਲਿਆ,
ਦਾਦੇ ਨੂੰ ਕਾਹਦਾ ਕਹਿਣਾ ਯਾਰ ਫਿਰ ਤੂੰ।
ਦਾਦਾ ਭੈਣ ਦੀ ਫੁੱਦੀ ਮਹਾਰਾਜਾ ਰਣਜੀਤ ਸਿੰਘ ਨਾਲ ਰਿਹਾ ਸੀ, ਕਿਹਦੀ ਦਾਦੇ ਕੋਈ ਉਹ ਜਾਂ ਮਲੰਗ ਹੋ ਸੀ।
ਹੋਰ ਤੇਰੇ ਨਾਲ ਦਾ ਸੀ ਕੋ ਕੋਦੇ ਮਲੰਗ ਸੀ। ਆ ਸਾਰਾ ਕੁਛ ਉਸੇ ਦੀ ਬਣਾਇਆ
ਖੁੰਡਾ ਟੁੱਟ ਗਿਆ ਬਾਈ।
ਹੈਂ, ਇਹ ਤੇਰੇ ਤੇ ਟੁੱਟੂ ਹਣਾ।
ਕੋਈ ਨਾ ਟੁੱਟ ਜਾਣ ਦੇ, ਉਹ ਉਹ ਤਾਂ ਕਿੱਲੀ ਜੀ ਨਿਕਲੀ ਆ ਯਾਰ
ਹਾਂ ਮੇਰਾ ਸਾਲਿਆ ਤੇਰੇ ਤੇ
ਚੱਲ ਆਪੇ
ਤੜਕੇ ਚ।
ਟੁੱਟੂ ਇਹ, ਜੇ ਤੇਰੇ ਬੱਜੂ ਤੇਰੇ।
ਬੱਜੂ ਕਦੇ ਸੁੱਤੇ ਪਏ ਬਕ, ਮੈਂ ਤਾਂ ਕੀ ਲੈਣਾ। ਪਰੀ ਚੱਲੋ ਭਰਾਵਾ, ਪਾਈਏ ਆ ਬੈਠੇ ਆ ਯਾਰ, ਤੂੰ ਪੜ ਆਪਦਾ।
ਹਾਂ ਅੱਜ ਤਾਂ ਖੜਾ ਹੋ ਕੇ ਬਹਿ ਜਾ।
ਹਟ ਜਾ ਯਾਰ, ਕਾਗਜ਼ ਗਵਾਏਂਗਾ।
ਓਏ ਤੂੰ ਲੋਟ ਕੇ ਬਹਿ ਜਾ, ਤੂੰ ਲੋਟ ਹੋ ਕੇ ਬੈਠ ਇੱਥੇ।
ਉਹ ਯਾਰ ਪੜੀ ਚੱਲ ਯਾਰ, ਮੈਂ ਕੀ ਮੈਂ ਬੈਠ।
ਮੇਰਾ ਕੰਬਲ ਚ ਕਾਗਜ਼
ਹਾਂ
ਤੂੰ ਯਾਰ ਮੇਰੇ ਮੰਜੇ ਤੋਂ ਖੜਾ ਹੋ, ਚੱਲ ਮੇਰੇ ਮੰਜੇ ਤੋਂ ਖੜਾ ਹੋ,
ਲੈ ਹਟ ਜਾ, ਫੜਦਾ ਤਾਂ ਚੱਕ ਲਾਂ।
ਇੱਧਰ ਆ ਜਾ ਪਾਲਿਆ, ਓਏ ਮੇਰੇ ਓਏ ਪਾਲਿਆ ਉਰੇ ਆ, ਇੱਥੇ ਸੁਣਾ ਮੈਨੂੰ, ਕੋਲੇ ਬਹਿ ਕੇ ਸੁਣਾ।
ਚੱਕ ਲੈ, ਚੱਲ ਖੜਾ ਹੋ, ਆ ਚੱਕ ਪੈਨ। ਤੂੰ ਭੈਣ ਜਾਈ, ਚੱਲੋ ਪੜੀ ਚੱਲੋ।
ਹਾਂ ਕੋਰੀ ਭੈਣ ਜਾਈਓ, ਕੋਲੇ ਬਹਿ ਕੇ ਸੁਣਾ ਮੈਨੂੰ।
ਸਾਲਾ ਰਾਤਾਂ ਨੂੰ ਕਦੇ ਕਾਪੀਆਂ ਪੜ੍ਹਦੇ ਹੁੰਦੇ ਆ, ਕੋਈ ਹੋਈ ਗੱਲ ਨਹੀਂ ਹੁੰਦਾ, ਠਾ ਲਿਆ ਕਾਪੀਆਂ ਤੇ ਰਾਤਾਂ ਨੂੰ ਪੜ੍ਹੀਆਂ ਕਦੇ।
ਹਾਂ ਆਹ ਵਧੀਆ ਹੋ ਗਿਆ ਅੱਜ। ਨਿਉ ਹਾਂ ਨਿਉਂਦੇ ਨਿਉਂਦੇ ਵਾਲੀ ਗੱਲ ਯਾਦ ਆ ਗਈ, ਅੱਜ ਦੇ ਪਰਦੇ ਖੁੱਲ ਗਏ, ਪਤਾ ਨਹੀਂ ਕੀ ਕੀ ਖਵਾਈ ਬੈਠਾ ਲੋਕਾਂ ਨੂੰ।
ਹਾਂ ਪਰਦੇ ਖੁੱਲ ਗਏ, ਉਹ ਜਿਹਾ ਭੇਡ ਮੂੰਹਾਂ ਕਿਵੇਂ ਨੀਵੀਂ ਨੀਵੀਂ ਪਾ ਕੇ
ਕੋੜਾ ਭੇੜ ਮੂੰਹ ਸਾਲਾ ਭੇੜ ਮੂੰਹੇ ਦਾ।
ਹੁਣ ਤਾਂ ਪੜ੍ਹਨੀ ਆ ਤਾਂ ਯਾਰ।
ਹਾਂ
ਪੜੀ ਜਾਂਦਾ।
ਹਾਂ ਨਾਲੇ ਕਹਿੰਦਾ ਆਉਂਦਾ ਨਹੀਂ ਅੱਖਰ,
ਪੜੀ ਚੱਲ, ਗਲਤ ਠਾਈ ਜਾਂਦਾ ਸਾਰੇ।
ਨਾ ਪੜੂਗਾ ਤੜਕੇ।
ਗਲਤ ਕਿਉਂ ਠਾਈ ਜਾਂਦਾ,
ਅੱਛਾ
ਹਾਂ ਛਾਂਪ ਤਾਂ
ਸਹੀ ਆ।
ਤੜਕੇ
ਛਾਂਪ ਛਡਾਈ ਵੀ ਲਿਖਿਆ ਹੋਊ ਇੱਥੇ ਨਾਲ, ਉਹ ਵੀ ਦੱਸ ਵੀ ਛਡਾ
ਲਿਖੀ ਨਹੀਂ, ਲਿਖੀ ਛੜਾਈ ਹੂੰ ਤਾਂ ਫੇਰ ਹੀ ਹੈ
ਛੜਾਈ ਤਾਂ ਲਿਖੀ ਨਹੀਂ, ਡਲੇ
ਲਿਖਣਾ ਭੁੱਲ ਗਿਆ।
ਸਾਲਾ। ਕੁੜੀ ਭੁੱਲ ਜੇ ਛੜਾਈ ਹੋਊ ਤਾਂ ਫੇਰ ਹੀ ਆ।
ਵਰਗੀ ਛਾਂਪ ਸੀ ਸਾਡੀ।
ਨਹੀਂ ਨਹੀਂ, ਉਹ ਬ- ਲਿਖਣਾ ਭੁੱਲ ਗਿਆ।
ਹਾਂ, ਸਾਲਾ ਭੁੱਲ ਗਏ ਜਾ।
ਮੇਰੇ ਬਾਪ ਮੇਰੇ ਬਾਪੇ ਦੇ ਕਹਿੰਦਾ ਕਿੰਨੀ ਟੌਰ ਬਣਦੀ ਵਿਆਹ ਜਾਂਦਾ ਜਦੋਂ ਪਾਉਂਦਾ ਸੀ ਇਹ।
ਹਾਂ,
ਹਾਂ, ਬਹੁਤ ਕੀ ਅੰਤ ਆ ਕੋਈ।
ਹਾਂ।
ਪਤਾ ਨਹੀਂ ਕੀ ਕੀ ਖਵਾਇਆ ਹੋਊ ਹਜੇ ਤਾਂ, ਜਿਹੜਾ ਲਿਖਿਆ ਬਿਨਾਂ ਲਿਖੇ ਤੋਂ ਪਤਾ ਨਹੀਂ ਕੀ ਕੀ ਉਸਦੇ ਧੱਕਿਆ ਹੋਊ।
ਆ ਕੀ ਖਵਾਤਾ ਭੈਣ ਦੀ ਫੁੱਦੀ ਛੱਡੇ ਤੋਂ ਘੋੜੀ ਮਿਰਜੀ ਖਵਾਉਣ ਨੂੰ ਕੀ ਸੀ, ਸਾਰੇ ਮਲੰਗ ਸੀ।
ਕਦੇ ਮਲੰਗ ਸੀ?
ਕੀ ਸੀ ਉਹੀ ਪੰਜ ਪੰਜ ਕਿੱਲੇ ਚਾਰ ਚਾਰ ਬਾਣ ਸੀ, ਹੋਰ ਭੈਣ ਦੀ ਫੁੱਦੀ ਖਵਾਈ ਗਿਆ ਮੈਂ ਉੱਤੇ ਗਾ ਮਾਰੀ ਜਾਂਦਾ।
ਹਾਂ, ਬਾਣ ਸੀ, ਕਬੀਲਦਾਰ ਤਾਂ ਤੂੰ ਹੀ ਸੀ।
ਮੈਂ ਤਾਂ ਕਿਰਾਇਆ ਬਾਹਿਆ ਟਰੈਕਟਰ ਦਾ, ਸ਼ੁਰੂ ਬਣਾਇਆ ਦੋ ਚਾਰ ਕਿੱਲੇ।
ਅੱਛਾ, ਕੀ ਬਣਾਤਾ?
ਇਹ ਮੇਰੇ ਕਰਕੇ ਹੀ ਬਣਾਇਆ ਜਿਹੜਾ ਬਣਾਇਆ।
ਸਾਲਾ ਜਾਣਦਾ ਮੈਂ ਤੈਨੂੰ।
ਹਾਂ, ਪੱਚੀ ਗਰਨ ਦਾ ਦਿਨ ਰਾਤ ਨਹੀਂ ਉਤਰਦਾ ਸੀ, ਇਹ ਤਾਂ ਉਦੋਂ ਛੋਟਾ ਜਿਹਾ ਸੀ।
ਹੂੰ, ਹਾਂ, ਦਿਨ ਰਾਤ ਨਹੀਂ ਉਤਰਦਾ ਸੀ, ਧੱਕੀ ਤੁਰਿਆ।
ਹਾਂ ਹਾਂ, ਤੇ ਕੀ ਐ
ਕਾਹਨੂੰ ਯਾਰ ਪਾਪਾ
ਹਾਂ,
ਨੇ ਹੋਰ
ਗਲਤ ਜੈ ਜੈ ਠੀਕ ਆ ਠੀਕ ਆ।
ਸਾਲਾ ਦਿਨ ਰਾਤ ਉਤਰਨ ਦਾ।
ਇੰਨਾ ਲੋਹਾ ਬਣਾਤਾ, ਜਾਇਦਾਦ ਬਣਾਤੀ।
ਬਹੁਤ ਬਹੁਤ ਤੈਨੂੰ ਤਾਂ ਕੰਪਨੀ ਬਣਾਤੀਆਂ,
ਹਾਂ,
ਲੈ ਹੋਰ ਸੁਣ ਲੈ ਪਾਪਾ।
ਦੇਖ ਕੀ ਬਣਾਤਾ ਲੋਹਾ।
ਰਾਣੀ ਕੌਰ ਬਿਸ਼ਨੋ ਦੀ ਨੂੰ ਪਿੱਤਲ ਪਿੱਤਲ ਦਾ ਪਤੀਲਾ ਬਿਰਜੇ ਭਾਂਡਿਆਂ ਵਾਲੇ ਤੋਂ ਛੇ ਭਾਦੋਂ ਨੂੰ
ਹੂੰ, ਅੱਛਾ, ਹੂੰ ਹੂੰ
ਦਵਾਇਆ। ਹੋਰ ਕੀ, ਛੇ ਭਾ ਛੇ ਭਾਦੋਂ ਉੱਨੀ ਉੱਨੀ ਸੌ ਅੱਸੀ ਨੂੰ।
ਪਿੱਤਲ ਦਾ ਪਤੀਲਾ ਕਿੰਨੇ ਪੈਸਿਆਂ ਦਾ?
ਹਾਂ, ਉੱਨੀ ਸੌ ਛਿਆਸੀ ਨੂੰ ਹੈਂ।
ਕਿੰਨੇ ਪੈਸਿਆਂ ਦਾ?
ਇਹ ਨਾ ਪੈਸੇ ਨਹੀਂ ਲਿਖੇ।
ਕਿ ਪੈਸੇ ਲਿਖਿਆ ਨਹੀਂ? ਕੀ ਕੀ ਕਿਹਨੂੰ ਦਵਾਇਆ ਨਾ ਦੁਬਾਰੇ ਵਿੱਚ?
ਰਾਣੀ ਕੌਰ ਬਿਸ਼ਨੋ ਦੀ ਨੂੰ।
ਅੱਛਾ, ਆਹ ਆਹ ਨਾ
ਹਾਂ।
ਉਹ ਉਹ ਇਹ ਤਾਂ ਘਰੇ ਲਿਆਂਦਾ।
ਉਹ ਉਹ ਸੇਠ ਪੈਸੇ ਮੈਥੋਂ ਮੰਗੀ ਆ, ਕਹਿੰਦਾ ਪਤੀਲੇ ਗਏ ਘਰੇ ਤੇ ਤੂੰ ਦਵਾਈ ਉਹਨੂੰ ਬੈਠਾ
ਨਾ ਨਾ, ਘਰੇ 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 ਲਿਆਂਦਾ, ਨਰਮਾ ਚੁਗਣ ਲੱਗੇ ਸੀ।
ਨਾ ਘਰੇ ਆਪਣੇ। ਰਾਣੀ ਕੌਰ ਕਿਹਦਾ ਨਾਂ ਹੈ? ਆ ਨਾਂ ਲਿਖਿਆ ਪਿਆ
ਕਿਹਦਾ ਉਹ ਤਾਂ ਉਹ ਵਿਚਾਰੀ ਚੁਗਣ ਲੱਗੀ ਸੀ ਆਪਣੇ, ਉਹ ਉਹਦਾ ਨਾਮ ਹੈ ਲਿਖਿਆ ਤਾਂ ਮੈਂ ਕਿਹਾ ਭਾਈ ਨਹੀਂ ਨਹੀਂ,
ਉਹਦਾ ਨਾਂ, ਭੈਣ ਨੂੰ ਲਿਖਿਆ ਸਾਲਾ ਉਹਦੇ ਨਾਂ ਦਾ।
ਬਿਰਜਾ।
ਓਏ ਉਹ ਮੰਡੀ ਗਈ ਸੀ ਫੜ ਕੇ
ਹਾਂ ਹਾਂ, ਬਿਰਜਾ ਤੇਰੇ ਕੋਲੇ ਆਉਂਦਾ।
ਸੇਠ ਪੈਸੇ ਮੈਥੋਂ ਮੰਗੀ ਗਿਆ। ਹਾਂ, ਕਹਿੰਦਾ ਤੁਸੀਂ ਪਤੀਲੇ ਦੇ ਪੈਸੇ ਕਿੱਥੇ ਆ ਘਰੇ?
ਤੇ ਪਤੀਲਾ ਘਰੇ ਹੀ ਆਇਆ, ਦਾਰੂ ਕਰ ਕਰ ਗਾਤਾ ਭੈਣ ਚੋਤੀ ਦੀ ਤਲਾ ਤਾਂ ਕਰਤਾ ਕਰ ਕਰ ਲਾਨ ਉਹ ਚ ਹੋਰ ਪਤੀਲਾ ਹੋਰ ਮੈਂ ਖਾ ਗਿਆ ਘਰੇ ਪਤੀਲਾ ਸੀ, ਭੈਣ ਦੀ ਬੁੱਧੀ ਪਤੀਲਾ ਚੱਕ ਲਿਆ।
ਕਿੱਥੇ ਪਤੀਲਾ? ਸਾਲਾ ਦਾਰੂ ਕੜ ਕੜ। ਹਾਂ, ਮੇਰੇ ਹੱਥ ਸਾਲਿਆ, ਤੂੰ ਕਦੇ ਕੱਪੜੇ ਕਿਸੇ ਨੂੰ ਕੱਪੜੇ ਦਵਾ ਤੇ ਕਿਸੇ ਨੂੰ ਪਤੀਲਾ ਦਵਾ ਤਾ, ਖੜਿਆ ਵੀ ਆ ਕਿਤੇ?
ਇਹ ਅੱਜ ਇਹ ਇਹ ਅੱਜ ਪਤੀਲੇ ਠਾਉਂਦੇ ਨੇ, ਕਿਉਂ ਕਦੇ ਪਤੀਲੇ
ਹਾਂ, ਠਾਉਣੇ ਨਹੀਂ। ਉਹ ਵਿਚਾਰਾ ਮੇਰੇ ਕੋਲੇ ਗੇੜ ਤੇ ਕਿਹੜਾ, ਮੈਂ ਕਿਹਾ ਯਾਰ ਘਰੇ ਨਹੀਂ ਪਤੀਲਾ ਆਇਆ, ਮੈਂ ਕੋਈ ਭੁਲੇਖਾ ਲੱਗ ਗਿਆ ਤੈਨੂੰ।
ਆਈਏ ਕੋ ਐਵੇਂ ਉਹ ਨਿਸ਼ਾਨਾ ਮਰ ਗਿਆ ਭਟਕਦਾ ਖਾਈ ਗਏ ਭਾਂਡਿਆਂ ਦਾ ਪੈਸਾ ਵੀ ਮਾੜਾ ਹੁੰਦਾ, ਖਾਈ ਗਿਆ।
ਹਾਂ, ਮਰ ਗਿਆ।
ਉਹ ਤਾਂ ਪਾਪਾ ਵਿਆਜ ਬਣਾ ਲਿਆ
ਕੋਟ ਕੋਟ ਕਦੇ ਮਾੜਾ ਹੁੰਦਾ, ਅਗਲਾ ਕਮਾਈ ਕਰਦਾ ਸੀ ਉਹਦੀ ਸਾਲਾ।
ਵੱਡ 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 ਲੋਕਾਂ ਨੂੰ ਵੱਡ ਵੱਡ ਖਾਈ ਗਿਆ।
ਹਾਂ,
ਹੈਂ ਪਾਪਾ।
ਕੰਡਾ ਤੋਲ ਚ ਫੜਿਆ ਗਿਆ, ਮਹੀਨਾ ਅੰਦਰ ਲਾ ਕੇ ਆਇਆ।
ਅੱਛਾ, ਤੇ ਬਣਾਈ ਉਹਨੇ।
ਉਹ ਤਾਂ ਵਿਆਜ ਬਣਾ ਲਿਆ ਹੋਊਗਾ ਪਾਉਣੇ
ਉਹ ਮਰ ਗਿਆ ਕੋਈ ਬਣਾ ਰਿਹਾ ਪਿਆ ਬਿਰਜ ਤੱਕ ਕਹਿੰਦਾ ਗੁਜ਼ਰਿਆ ਵਿਚਾਰਾ।
ਹਾਂ,
ਤੇ ਫਿਰ ਪੈਸੇ
ਤੇਰੇ ਭਣੋਈਏ ਨੂੰ ਪੈਸਾ ਮੈਂ ਹੀ ਦੇ ਕੇ ਜੇ ਮਰ ਗਿਆ।
ਪੈਸੇ ਗਏ ਆਏ ਕੌਣ ਪੁੱਛਦਾ।
ਫਿਰ ਤੂੰ ਫਿਰ ਤੂੰ
ਕੋਦੇ ਕੋਈ ਰੁਪਈਏ ਮੈਂ ਤੇ ਕਹਾ ਸਾਲਾ ਗਏ ਆ ਇਹਦਾ।
ਫਿਰ ਤੂੰ ਕਾਹਦੇ ਪੈਸੇ ਦੇ ਜਦੋਂ ਦੇ ਆਈ ਨਹੀਂ ਸੀ ਪਤੀਲਾ
ਹਾਂ, ਕੌਣ
ਦੇਣੀ ਸੀ ਘਰੇ ਪਤੀਲਾ ਆਇਆ ਬੂਥੜ
ਆਪਣੇ ਘਰੇ।
ਕਿੱਥੇ ਕਿੱਥੇ ਖੁੰਡਾ ਮਰੂ ਹਜੇ ਉੱਤੋਂ ਦੀ ਪੈਂਦਾ ਮੇਰਾ ਸਾਲਾ।
ਤੇ ਮਰੂ ਮੈਂ। ਭੈਣ ਮੈਂ ਕੀ ਲੈਣਾ ਯਾਰ,
ਲੈਣਾ ਕਿਉਂ ਨਹੀਂ? ਕਰਕੇ ਲਊਂ ਹਿਸਾਬ ਮੇਰਾ ਸਾਲਿਆ।
ਤੜਕੇ ਬਾਣੀਆਂ ਤੋਂ ਪੜਾਵਾਂਗੇ ਨਹੀਂ ਤਾਂ।
ਹਾਂ, ਉਹ ਇੱਥੇ ਬੈਠ ਸਾਹਮਣੇ, ਮੈਂ
ਖੜਾ ਕਰ ਇਹਨੂੰ ਇੱਕ ਕਲਮ ਹੋਰ ਹੈ,
ਕਾਹਦਾ ਯਾਰ ਬੈਠ, ਮੇਰਾ ਯਾਰ ਸਿਰ ਪਾਟੀ ਜਾਂਦਾ
ਮੈਂ ਤੈਨੂੰ ਕਹਤਾ ਸਾਹਮਣੇ ਬਹਿ ਜਾ ਤੇ ਚੰਗਾ ਰਹਿਣਾ।
ਇੱਕ ਰਹਿ ਗਈ ਉਹ ਬਸ, ਉਹ ਤੋਂ ਬਾਅਦ ਨਹੀਂ।
ਹਾਂ, ਤੇਰੀ ਬਾਂਹ ਟੁੱਟੂ ਮੇਰੇ ਸਾਲਿਆ, ਤੈਨੂੰ ਕਹਿਤਾ ਨਹੀਂ।
ਉਹ ਤਾਂ ਇੱਕ ਇੱਕ ਕਲਮ ਰਹਿ ਗਈ।
ਯਾਰ। ਜਿਹੜੀ ਕਲਮ ਤੁਸੀਂ ਮੇਰੇ ਸਿਰ ਪਾ ਦਿਓ, ਖੜੇ ਹੀ ਛੱਡੋ ਬਸ, ਗੱਲ ਹੀ ਨਿਬੜ
ਹੈਂ,
ਤੇ ਤਾਂ ਪੈਣਗੀਆਂ ਤੇਰੇ ਸਿਰ ਹੀ ਪੈਣਗੀਆਂ ਜਿਹੜੇ ਖਾਦੇ ਐ ਖਵਾਏ ਐ।
ਗਈ। ਬਾ ਮੈਨੂੰ ਪਾ ਦਿਓ।
ਹਾਂ ਹਾਂ,
ਕਿਹੜੀ ਰਹਿ ਗਈ ਹੋਰ?
ਆ ਦੇਖ,
ਪੜ ਪੜੇ ਵੀ।
ਗੇਬੋ ਨੂੰ ਦੋ ਕੱਟੀਆਂ ਉਧਾਰੇ ਤੇ ਦਿੱਤੀਆਂ, ਨਾਲ ਵੀਹ ਪੰਡਾਂ ਤੂੜੀ ਦੀਆਂ, ਕਲਾਣੇ ਦੇ ਮੇਲੇ ਵਾਲੇ ਦਿਨ।
ਹੂੰ, ਅੱਛਾ, ਹੂੰ, ਅੱਛਾ।
ਉਹ
ਉਹ ਤੇਰਾ ਬਹਿ ਜੇ ਬੇੜਾ
ਆਪਾਂ ਤਾਂ
ਤੇਰੇ ਸਾਹਮਣੇ ਦਿੱਤੀਆਂ ਦੋ ਕੱਟੀਆਂ ਧਾਰੇ ਤੇ ਯਾਰ।
ਤੇਰਾ। ਕੱਟੀਆਂ ਤਾਂ ਦਿੱਤੀਆਂ ਨਹੀਂ, ਤੂੰ ਤੂੰ ਤਾਂ ਜਦੋਂ ਨਾਲ ਉੱਥੇ ਲੈ ਕੇ ਗਏ ਬਾਪੂ ਜਿਵੇਂ ਗਏ ਤੇ ਉਹ ਜਦੋਂ ਉਹਦੇ ਕੋਲੇ ਗਏ, ਉਹ ਕਹੀਂ ਕੱਟ ਗਈ ਮਰ ਗਈਆਂ।
ਹਾਂ, ਉਹ ਬੰਨ ਪੈ ਗਿਆ ਸੀ, ਮਰ ਗਈਆਂ ਸੀ।
ਤੇਰੀ ਭੈਣ ਕਾਹਦਾ ਪੈ ਗਿਆ ਬੰਨ?
ਉਹ ਉਦੋਂ ਬੰਨ ਪੈ ਗਿਆ, ਉਹਨੇ ਪਰਾਲੀ ਪਰੂਲੀ ਪਾਤੀ ਕਿਤੇ।
ਹਾਂ ਸਾਲਾ ਪਰਾਲੀ, ਉਦੋਂ ਕਿਹੜੀ ਪਰਾਲੀ ਹੁੰਦੀ ਸੀ?
ਉਹ ਝੋਨਾ ਉਦੋਂ ਨਵਾਂ ਨਵਾਂ ਟਾਵਾਂ ਹੁੰਦਾ ਸੀ, ਹੱਥੀਂ ਝਾੜਦੇ, ਉਹਨੇ ਪਰਾਲੀ ਕੁਤਰ ਕੇ ਪਾ ਬੈਠੀ, ਉਹ ਪਿੰਨਾ ਵੱਜ ਗਿਆ, ਦੋਨੇ ਇਕੱਠੀਆਂ ਮਰ ਗਈਆਂ ਸੀ।
ਅੱਛਾ,
ਸਿਉਣੇ ਵਰਗੀਆਂ ਕੱਟੀਆਂ ਸੀ ਯਾਰ।
ਦੇਖ
ਉਹ ਅਗਲੇ ਦੀ ਕੀ ਸਾਰੇ ਜਦੋਂ ਮਰੀ ਗਈਆਂ।
ਕੱਟੀਆਂ ਨੇ ਮੈਨੂੰ ਦੱਸਿਆ ਉਹਨੇ ਨਾ- ਨਾਮੇ ਨੇ ਕੋ- ਕੁ- ਕੁੜੀਆਂ ਦਾ ਵਿਆਹ ਕਰਿਆ ਵੇਚ ਕੇ ਝੋਟੀਆਂ, ਤੂੰ ਕਹਿੰਦਾ ਮਰ ਗਈਆਂ।
ਕਾਂ ਨੂੰ ਕਰਿਆ, ਐਵੇਂ ਉਂਗਲਾਂ ਲਾਉਂਦੇ, ਐਵੇਂ ਉਂਗਲਾਂ ਲਾਉਂਦੇ ਆ, ਕੱਟੀਆਂ ਮਰ ਗਈਆਂ ਵਿਚਾਰੀਆਂ।
ਇਹਦਾ ਵਿੱਚ ਰਲਾ ਸੀ ਭੈਣ ਚੋਦ ਦਾ। ਹਾਂ, ਇਹਦਾ ਰਲਾ ਸੀ ਵਿੱਚ। ਕੋਦੀਆਂ ਮਰ ਕੇ ਮੈਂ ਤੜਕੇ ਸੱਦ ਲੂੰ ਨਾਮੇ ਨੂੰ ਸਾਲਾ।
ਛੱਡੀ ਚੱਲ, ਐਵੇਂ ਨਾਮਾ ਭੈਣ ਲਿਆਉਂਦਾ,
ਹਾਂ
ਛੱਡ ਖੜਾ ਐਵੇਂ ਕਲੇਸ਼।
ਉਹਨਾਂ ਨੇ ਵੰਡ ਨਾਮਾ ਮਰਵਾਉਂਦਾ, ਦੁੱਧ ਲਿਆਉਂਦਾ।
ਹਾਂ, ਉਹਨਾਂ ਕੱਟੀਆਂ ਦੀ ਆਉਂਦਾ।
ਕਿਹੜੇ ਕੱਠੀਆਂ ਲਿਆਉਂਦਾ?
ਹਾਂ,
ਕੀ ਆ ਯਾਰ, ਕਿਹੜਾ ਝੋਲਾ ਇੱਥੇ
ਝੋਲਾ
ਉਹ ਪਿਆ ਯਾਰ ਉੱਥੇ ਚੱਕ ਲਾ।
ਧਰਦੇ ਪਰੇ।
ਮੇਰੇ ਸਾਲਿਆ ਦੋ ਲੱਖ ਰੁਪਏ ਦੀਆਂ ਕੱਟੀਆਂ ਸੀ, ਤੂੰ ਨਾਲ ਰਲ ਕੇ ਉਹਦੇ ਕੇ ਮਰ ਗਿਆ ਮਰ ਗਈਆਂ।
ਉਹ ਤਾਂ ਕਹਿੰਦੀ ਕਹਿੰਦੀ ਬਾਬਾ ਕੱਟੀ ਲੈ ਕੇ ਦੇਣੀ, ਮੈਂ ਰਹਿਣ ਦੇ ਭਾਈ। ਕੀ
ਤੂੰ ਲੈ ਕੇ ਦੇ ਤਾਂ ਦਿੱਤੀਆਂ ਉਹਨੂੰ ਦੋ।
ਕੀ ਗੱਲ, ਓਏ ਉਹ ਤਾਂ ਧਾਰੇ ਚ ਦਿੱਤੀਆਂ ਸੀ,
ਹਾਂ, ਧਾਰੇ ਤੇ ਉਹਦੀਆਂ ਹੀ ਬਣ ਗਈਆਂ, ਕ- ਆਪਣੇ ਕੋਈ ਚੁੰਚ ਨਾ ਮਿਲਿਆ ਸਾਲਾ।
ਜਦੋਂ ਮਰੀ ਗਈ ਉਹ ਕੀ ਛੱਡ, ਉਹ ਕੀ ਉਹ ਸਾਰੇ ਆ ਕਿਸੇ ਦੇ ਮਰੀ ਆ ਮਾਰੀਆਂ।
ਕੁੜੀਆਂ ਮਰ ਗਿਆ, ਮੈਂ ਸਾਲਾ ਮਰ ਗਈਆਂ ਦਾ। ਹਾਂ, ਤੂੰ ਮਾਰੀਆਂ। ਹਾਂ, ਮੇਰੇ ਸਾਲਿਆ ਘਰੋਂ ਫੜਾ ਕੇ ਦੋ ਕੱਟੀਆਂ ਤੂੰ ਮਿੰਟ ਚ ਮਾਰਤੀਆਂ।
ਛੱਡ ਖੜਾ ਯਾਰ, ਐਵੇਂ ਕਲੇਸ਼ ਪਈ ਜਾਂਦਾ।
ਛੱਡ ਕੋ ਖੜਾ ਯਾਰ, ਅੱਜ ਦੋ ਲੱਖ ਰੁਪਏ ਦੀਆਂ ਕੱਟੀਆਂ ਸੀ, ਇਹਦਾ ਬਹਿ ਜੇ ਬੇੜਾ
ਆ
ਆ ਤਾਂ
ਇਹਦਾ।
ਨਾਲੇ ਪਾਲੋ ਦੀ ਕੁੜੀ ਦੇ ਵਿਆਹ ਵੇਲੇ ਤੂੰ ਨੀ ਕੱਪੜਿਆਂ ਵਾਲੀ ਮਸ਼ੀਨ ਦਵਾਈ ਹੋਣੀ, ਤੇਰਾ ਕਿਹੜਾ ਪਤਾ
ਹਾਂ, ਕਿਹੜੀ
ਹੈ ਬਾਪਾ ਓਏ,
ਕਿਸੇ ਨੂੰ।
ਕੌਣ ਤੇਰੇ ਸਾਰੇ ਸਾਰੇ ਟੱਬਰ ਦੇ ਸਾਹਮਣੇ ਦਵਾਈ, ਮੈਂ ਕੋਈ ਚੋਰੀਆਂ ਦਵਾਈ ਹੈ?
ਹਾਂ, ਖਵਾ ਗਾ ਥੋਂ, ਖਵਾ ਗਾ ਥੋਂ,
ਤਾਈਓ ਨੀ ਭੈਣ ਦੇ ਯਾਰੋ ਕੁਛ ਬਣਿਆ।
ਕੌਣ
ਮੇਰੇ ਮੂੰਹ ਤੇ ਕਰਾ ਖਵਾ ਥੋਂ, ਫਿਰ ਮੈਥੋਂ ਬੋਲਿਆ ਜਾਊ।
ਹਾਂ
ਮੈਂ ਖਾਣਾ ਥੋਂ? ਉਹ
ਹਾਂ,
ਹਾਂ,
ਤੇਰੀ ਮਾਂ ਨੂੰ ਵੀ ਪਤਾ, ਉਹ ਤਾਂ ਆਪਣੇ ਘਰੇ ਕੰਮ ਕਰਦੀ ਕੁੜੀ।
ਆ ਸੀ ਕੰਮ ਕੱਪੜਿਆਂ ਵਾਲੀ
ਤੇਰੀ ਮਾਂ ਨੂੰ ਪੁੱਛ ਲਈ ਭਾਵਾਂ।
ਕੁੜੀ ਕਿਹੜੇ ਕੰਮ ਕਰਦੀ ਸੀ
ਮਸ਼ੀਨ, ਕੱਪੜਿਆਂ ਵਾਲੀ ਮਸ਼ੀਨ ਦਵਾਈ।
ਲੈ ਤੇ ਦਵਾਈ ਹੈ, ਮੈਂ ਕੀ ਮੁੱਕਦਾ ਤੇਰੇ ਵਾਂਗੂ?
ਹਾਂ ਹਾਂ, ਮੁੱਕਰ ਜਾ
ਫਿਰ ਉਹ ਤਾਂ
ਉਹ ਫਿਰ?
ਵੀਹ ਹਜ਼ਾਰ ਰੁਪਏ ਦੀ।
ਉਹਦਾ ਕੁੜੀ ਦੇ ਪਿਓ ਹੈ ਨਹੀਂ ਸੀ ਯਾਰ, ਮਾਂ ਸੀ ਕੱਲੀ।
ਹਾਂ ਭੈਣ ਜੀ ਫੁੱਦੀ ਤੂੰ ਰੱਖਿਆ ਛੋਟੇ ਵਿਆਹੁਲਾ ਵੀ
ਸੱਚ ਮੈਂ ਤਾਂ
ਕੋਦਾ ਹਾਂ,
ਤੂੰ ਵਿਆਹ ਕਰੇਗਾ।
ਸੱਚ ਮੈਂ ਤਾਂ ਤਾਂ ਮੰਨ
ਕਿਉਂ ਆਪਾਂ ਸੰਸਥਾ ਖੋਲੀ ਸੀ ਕੋਈ?
ਸੰਸਥਾ ਖੋਲੀ ਸੀ,
ਮੈਂ ਤਾਂ ਤਾਂ ਸੱਚ ਮੰਨੂ ਜੇ ਇਹਦੇ ਵਿੱਚ ਲਿਖਿਆ ਹੋਊ।
ਕੀ ਲਿਖਿਆ ਹੋਊ?
ਉਹ
ਲਿਖੀ ਹੋਊਗਾ, ਮੈਨੂੰ ਕੀ ਪਤਾ।
ਕਿੱਥੇ ਲਿਖਿਆ? ਭਾਲ ਦੇ ਪੜ੍ਹਾ ਲਈ ਕਿਸੇ ਤੋਂ।
ਭਾਲ ਦੇ।
ਜਦੋਂ ਆਪਾਂ ਨੂੰ ਨਹੀਂ ਦਿੰਦਾ ਠਾ
ਹਾਂ,
ਹਾਂ, ਤੂੰ ਦੂਸ਼ਣ ਲਾਈ ਇਹਨਾਂ ਕੋਲੇ ਮੁੰਡਾ ਬੈਠਾ ਥਾਲੀ ਫਿਰ ਤੇਰਾ ਹਜੇ ਪਤਾ ਨਹੀਂ ਕੀ ਕੀ ਉੱਠੂ ਤੜਕੇ।
ਲਾਂਗੇ ਤੜਕੇ, ਤੜਕੇ ਠਾ ਲਾਂਗੇ। ਹਾਂ, ਉੱਠੂ।
ਤੜਕੇ ਤੜਕੇ ਸਾਰੀਆਂ ਫਰੋਲਾਂਗੇ ਪਾਪਾ।
ਹਾਂ,
ਨਾਲੇ ਜਾਮਨਾਂ ਨੂੰ ਕੰਨਾਂ ਵਾਲੀਆਂ ਬਾਲੀਆਂ ਨਹੀਂ ਕਰਾ ਕੇ ਦਿੱਤੀਆਂ, ਉਹ ਵਿਚਾਰਾ ਜਟਾਣੇ ਵਾਲਾ ਸੁਨਿਆਰ, ਜਟਾਣੇ ਵਾਲਾ ਸੁਨਿਆਰ ਹਜੇ ਤਾਈਂ ਮਰ ਗਿਆ ਮੈਨੂੰ।
ਤੇਰੀ ਭੈਣ ਚੰਦ ਚੱਕ ਰੱਖ ਕਿਹੜੀ ਕਿਹੜੀ ਜੱਖੜ ਜਾ ਲਿਆ ਛੱਡ ਕੇ।
ਹਾਂ, ਕਹਿੰਦਾ ਕਹਿੰਦਾ ਬੰਤ ਦਾ ਬੇੜਾ ਬਹਿ ਗਿਆ, ਕਹਿੰਦਾ
ਕਿਉਂ ਯਾਰ ਤੁਸੀਂ ਤਾਈਓ ਨੀ ਬਾਪਾ ਉਹ ਕੁਛ ਬਣਿਆ ਦੋਨੇ
ਹਾਂ ਐਵੇਂ
ਹਾਂ
ਆ ਕੰਮ ਤੇਰਾ।
ਯਾਰ ਭੈਣ ਜਾਉਂਦਾ ਹੈ।
ਛਾਨੀ ਭਰ ਕੰਨਾਂ ਵਾਲੀਆਂ।
ਹਾਂ
ਤੂੰ ਐ ਕਰ ਪਹਿਲਾਂ ਤੂੰ ਇੱਥੇ ਲਿਖਿਆ ਲਿਖਿਆ ਤਾਂ ਹੋਊਗੀ, ਇਹਦਾ ਲਿਖਿਆ ਪਿਆ ਤੇਰਾ ਕੁਛ?
ਹਾਂ, ਆਪਦਾ ਕਿਉਂ ਲਿਖਿਆ ਹੁੰਦਾ ਸੀ? ਮੇਰਾ ਲਿਖਦਾ ਸੀ।
ਮੈਂ ਕਾਹਦਾ ਲਿਖਿਆ? ਮੈਂ ਲਿਖਿਆ ਇਹ।
ਹਾਂ, ਆਪਦਾ ਲਿਖਿਆ।
ਇਹ ਕਾਹਦਾ ਲਿਖਿਆ ਯਾਰ?
ਬਟਕੇ ਚੋਂ ਪਰਚੀਆਂ ਕੱਢ ਲਈ, ਨਾ ਨਿਕਲਣਾ ਚੰਦ ਨਾ ਕਹੀਂ ਕੱਢੀ।
ਹਾਂ ਕੱਢ ਲਈ। ਹਾਂ ਮੇਰੇ
ਹਾਂ,
ਕੱਢ ਦੂੰਗਾ
ਮੈਂ ਤਾਂ ਪਰ ਲਿਖਣੀ ਨਹੀਂ ਜਾਣਦਾ, ਮੈਂ ਕਿੱਥੋਂ ਲਿਖਤਾ?
ਆ ਲਿਖਣ ਨਹੀਂ ਜਾਣਦਾ ਇਹ ਕੀ।
ਇਹਦਾ ਸੇਠ ਤੋਂ ਬਨਾਰਸੀ ਤੋਂ ਲਿਖਿਆ ਹੈ।
ਹਾਂ, ਇਹਦੇ ਕਿਹੜਾ ਲੱਗਿਆ ਸੀ ਕੁਛ?
ਹਾਂ ਤੂੰ ਕੇ ਕੋਲੇ ਮੁੰਡਾ ਯਾਰ ਤੇਰਾ ਬਹਿ ਜੇ ਬੇੜਾ
ਇਹਨੇ ਦਵਾਈ।
ਨਾ।
ਤੇਰਾ।
ਮੇਰੀ ਗੱਲ ਸੁਣੋ, ਖੜਾ ਹੋ ਜਾ ਓਏ,
ਹਾਂ
ਮੈਂ ਤਾਂ ਪਹਿਲਾਂ ਯਾਰ ਮੇਰਾ ਸਿਰ ਪੱਟਿਆ, ਮੈਂ ਬੁੱਥੜ ਤੇ ਮਰੂ।
ਗੱਲ ਸੁਣੋ। ਦੇਖ ਦੇਖ ਮੈਂ ਪੜ੍ਹਿਆ ਲਿਖਿਆ, ਗੱਲ ਸੁਣ।
ਭੈਣ ਦੀ ਭੋ ਕੀ ਪੜਿਆ
ਕੀ ਤੂੰ ਗਾਲ ਦਿੰਨਾ ਬੰਦੇ ਕੇ ਪਿੱਛੋਂ ਕੋਲੇ ਮੁੰਡਾ ਬੈਠਾ ਬਰਾਬਰ ਦਾ।
ਗਾਲ ਗਾਲ ਕਿਹਨੂੰ ਦਿੰਦਾ? ਗਾਲ ਕਿਹਨੂੰ, ਗਾਲ ਕਿਹਨੂੰ?
ਉਹ ਹਾਏ ਮਾਲੂ ਖੜਾ ਪਾਇਦਾ ਯਾਰ, ਬੋਤਲ ਲੱਗੀ ਹੋਈ ਹੈ, ਕੀ ਹੋਈ ਹੈ ਫਿਰ ਉਹ ਬੋਤਲ ਬੁਖਾਰ ਤੇ ਤਾਪ ਤਾਪ ਚੜਿਆ ਸੀ
ਹਾਂ ਤੇਰੇ ਕਦੀ ਬੋਤਲ ਲੱਗੀ? ਕਿਹੜੀ ਬੋਤਲ? ਸਾਲਾ ਬੋਤਲ ਦਾ।
ਦੇਖ
ਸਾਰੀ ਅੰਬੀ।
ਹੂੰ
ਮੇਰੀ
ਨੂਣ ਪਾ ਕੇ ਪਾਣੀ ਚ ਟਕੋਰ ਕਰ ਯਾਰ ਮਰੀ ਗਈਆਂ।
ਲੈ ਆ ਸੀ ਡਲਾ ਸਾਲਾ ਨੂੰ ਦਾ।
ਬਹਿ ਕੇ ਰਾਏ ਕਰ ਲਓ ਦੋਨੇ ਜਾਣੇ।
ਕਾਦੀ ਮੈਂ ਤਾਂ ਵਿਆਹ ਜਾਣਾ ਨਹੀਂ, ਹੱਥ ਵੱਜੇ ਤੂੰ ਜਾਇਓ ਨਾ ਜਾ, ਭੈਣ ਦੀ ਬੁੰਡ ਨਹੀਂ ਆਉਂਦਾ ਜਾਵੇ, ਮੈਨੂੰ ਤਾਂ ਲੋੜ ਹੀ ਨਹੀਂ।
ਨਾ ਜਾ ਜਾ। ਹਾਂ ਉੱਥੇ ਹੋਰ ਕਿਸੇ ਨੂੰ ਛੂਟ ਦਵਾਇਆ ਹੀ ਵਗ ਜਾ।
ਪਾਉਣਾ ਪਾਇਓ ਨਹੀਂ, ਨਾ ਪਾਇਓ, ਮੈਨੂੰ ਕੀ ਮੈਨੂੰ ਕੀ ਲੋੜ ਆ?
ਹਾਂ ਲੋੜ ਕਿਉਂ ਨਹੀਂ
ਦੇਖ ਤਾਇਆ, ਮੈਂ ਮੈਂ ਪੜ੍ਹਿਆ ਲਿਖਿਆ ਸੋਥੋਂ ਤਾਈਓ ਬਣਿਆ ਨਹੀਂ ਕੁਛ। ਮੈਂ ਸਿੱਧੀ ਗੱਲ ਦੱਸਦਾ, ਦੋਨੇ ਜਾਂ ਦੋਨੇ
ਤੂੰ ਤਾਂ ਫੋਰ ਕਲਾਸ ਲੱਗ ਗਿਆ ਨਾ ਉੱਥੇ ਵਾਟਰ ਬਾਕਸ ਚ ਮਾਲੀ ਕਦਾ ਪੜਿਆ ਤੂੰ?
ਤੇ ਪੜ੍ਹੀ ਹੈ।
ਲਵਾਇਆ ਨਹੀਂ ਤੁਸੀਂ ਆ ਚਾਰ ਲੱਖ
ਹਾਂ,
ਹਾਂ
ਰੁਪਇਆ ਉਦੋਂ ਦੇ ਦਿੰਦਾ ਮੇ- ਮੇਰਾ ਪਿਓ ਤਾਂ।
ਮੇਰੀ ਸਲਾਹ ਸੀ ਮੈਂ ਲਵਾਉਂਦਾ।
ਹਾਂ ਚਾਰ ਲੱਖ।
ਅੱਛਾ
ਗੱਲ ਕਰ ਜਿਹੜੇ ਤੂੰ ਅੱਖਰ ਠਾਏ ਆ, ਹੁਣ ਨਹੀਂ ਲਵਾਉਂਦਾ, ਨਹੀਂ ਲਵਾ
ਹਾਂ ਆਏ
ਠਾਉਣੀ ਹੈ।
ਵੀ ਦੇ। ਹਾਂ
ਤੂੰ ਕੀ ਰੋਕ ਦੇਗਾ?
ਹਾਂ
ਮਾਲਕ ਲਵਾਊ, ਤੂੰ ਕੀ ਰੋਕ ਦੇਗਾ?
ਹਾਂ, ਕਾਪੀਆਂ ਚੋਂ ਕੋਈ ਰਹਿ ਜਾਏਗਾ, ਸੁਣਾਈ ਚੱਲੇ ਤੂੰ ਪੜ ਪੜ।
ਹਾਂ ਹਾਂ
ਸੁਣਾਊਂ
ਹਾਂ, ਸੁਣਾ ਦੇ
ਸੁਣਾਉਣਾ ਨਹੀਂ।
ਮੇਰਾ ਪਿਓ ਆ, ਸੁਣਾਊਂ
ਹਾਂ
ਸੁਣਾ ਦੇ।
ਇਹਦੇ ਇਹਦੇ ਕੰਨੀ ਹੂੰ ਕਿ ਮੈਂ ਤੇਰੇ ਕੰਨੀ ਹੂੰ?
ਹਾਂ, ਨਿਕਾਇਦਾ ਲੈ ਲਓ ਉਰੇ ਰਹਿ ਨੂੰ ਉਹ ਪੜਾ
ਹਾਂ
ਕੱਕੀ ਨੂੰ ਬੜਾ ਸਾਲਾ ਉਰੇ ਅੜੇ ਦਾ।
ਕਿਉਂ ਉਮਰ ਛੋਟੀ ਹੈ ਜੇ
ਮੈਂ ਤੜਕੇ ਦਾ ਉੱਥੇ ਲਈ ਜਾਊਂ ਮੁੰਡੇ ਤੋਂ ਤੋਂ ਪੜਾ ਕੇ ਲਿਆਉਂ ਪੀਟੇ ਤੋਂ।
ਤੜਕੇ ਅੱਗ ਸਿੱਟੂ ਸਾਰੀਆਂ ਕੀ ਕਰਾਉਣਾ ਇਹਨਾਂ ਤੋਂ?
ਤੇਰੀ ਭੈਣ ਚੋਦੀ ਅੱਗੇ ਛੱਟੇਗਾ ਉੱਥੇ
ਜਦੋਂ
ਇਹਨੂੰ
ਰੱਖੋ ਪਹਿਲੇ ਅੰਦਰ ਲਿਆ ਕੇ
ਜਦੋਂ ਕੰਮ ਹੀ ਨਹੀਂ ਪੰਜਾਹ
ਰੱਖ ਕੋਲੇ।
ਉੱਥੇ ਤੜਕੇ ਆ ਜਾ ਪੇਟੀ ਚ ਅੰਦਰ ਜਿੰਦਾ ਲਾ ਦੇ ਇਹਨੂੰ।
ਕੀ ਕੰਮ ਆ ਪੰਜਾਹ ਸਾਲ ਦੀ ਲਿਖਤ ਨੂੰ, ਇਹਨੂੰ ਅੱਗ ਚ ਲਾਓ ਤੜਕੇ
ਕੰਮ ਕਿਉਂ ਨਹੀਂ? ਹਾਂ ਮੈਂ ਹਿਸਾਬ ਲਊਂ ਸਾਰਾ
ਆਏ ਕਿਵੇਂ?
ਤੜਕੇ ਅੱਗ ਚ ਲਾਉਂ।
ਤੇਰੇ ਇੱਥੇ ਪਾਉ ਮੇਰਾ ਸਾਲਿਆ ਜਿਹੜੇ ਖਵਾਏ ਆ ਲੋਕਾਂ ਨੂੰ।
ਕਾਪੀਆਂ ਨਹੀਂ ਮੈਂ ਘਰੂ ਭੈਣ ਤੜਕੇ ਤੂੰ ਕਿੱਥੇ ਕਿੱਥੇ ਨਿਉਂਦਾ ਠਾਉਣਾ ਕੀ ਤੂੰ ਅੱਖਾਂ ਠਾਈ ਜਾਂਦੀਆਂ, ਬਦਨਾਮੀਆਂ ਕਰੀ ਬੱਗੀ ਜਾਰੀ ਆ।
ਹਾਂ ਤੂੰ ਹੱਥੀ ਲਾ ਦੀ ਜੇ ਤੇਰੀ ਬਾਂਹ ਨਾ ਤੋੜੀ ਤੇਰੀ। ਹਾਂ ਠਾਉਣਾ ਨਹੀਂ ਫਿਰ। ਹਾਂ ਕਰਨੀਆਂ ਨਹੀਂ।
ਆ ਮਾਰੀ ਜਨ
ਮੇਰਾ ਨਾ ਨਿਕਲਿਆ ਕਿਤੇ ਦੇਖ ਜਿਹੜਾ ਕਰੂਗਾ ਤਾਂ ਫਿਰ ਨਿਕਲਣੀ ਆ।
ਬੰਤ ਕੰਬਲ ਖੋਲ ਦੇ ਜੋ ਪਾਲਾ
ਸਾਲਾ ਪਾਲੇ ਦਾ।
ਕਾਖੜੇ ਪਿਆ ਨਾ ਓਏ,
ਹਾਂ ਹਾਂ ਹਜੇ ਤਾਂ ਪੈਣਗੇ ਕਾਕੜੇ।
ਠੰਡ ਮਾਰੀ ਆ ਭਾਈ।
ਹੂੰ ਤੈਨੂੰ ਤਾਂ ਖਾਸ ਕਰਕੇ ਮਾੜੀ ਐ
ਇਹ ਭੈਣ ਚੋਦੀ ਵੀ ਚੱਲਦੀ ਆ।
ਪੂਰੀ। ਕੋਈ ਨਹੀਂ ਮੇਰਾ ਸਾਲਿਆ ਤੜਕੇ ਕਰੂੰ ਹਿਸਾਬ।
ਉਹ ਐ ਮੈਂ ਜਵਾਕ ਵੱਡੀ ਲੜਾਈ ਪਾਈ ਜਾਂਦੀ ਹੁੰਦੀ ਆ।
ਚਲੋ ਪਾਲਿਆ ਪੱਜੇ ਕਾਹਦੀ ਭਾਈ ਇਹ ਤਾਂ ਪਊਗੀ ਫਿਰ ਇੱਕ ਦਿਨ।
ਆ ਉਹ ਵੀਹ ਪੰਜਾਹ ਸਾਲਾਂ ਦੀਆਂ ਗੱਲਾਂ ਉਹ ਉਹ ਹੁਣ ਜੇ ਕੋਈ ਹੁਣ ਦੇਖਿਆ ਤਾਂ ਕਹਿ ਦੇ,
ਹਾਂ ਹਾਂ ਓਏ ਆ ਜਾ ਪੈ ਗਈ ਅੱਧੀ ਰਾਤ ਹੋ ਗਈ।
ਮੇਰੀ ਗੱਲ ਸੁਣ। ਆ ਨਾ ਨਾ ਆ ਦੇਖੋ, ਇਕੱਠ ਕੋਈ ਬਾਹਲਾ ਚਿਰ ਰਹਿੰਦਾ ਨਹੀਂ ਹੁੰਦਾ
ਗੱਲਾਂ ਗਈਆਂ ਆਈਆਂ ਉਹ।
ਹੂੰ
ਐਵੇਂ ਉਦਾਂ।
ਜਿੰਨਾ ਇਹਨੇ ਵਾਹਣ ਆਉਂਦਾ ਹੋਵੇ ਤਾਂ ਆਪਾਂ ਇਹੋ ਜਿਹੀਆਂ ਗੱਲਾਂ ਝੱਲਦੇ ਨਹੀਂ, ਸਾਰੀਆਂ ਗੱਲਾਂ ਪਾਪਾ ਤੇਰੇ ਤੇ ਆਈ ਜਾਂਦੇ, ਕੋਈ ਫਾਇਦਾ ਯਾਰ?
ਮੇਰੇ ਤੇ ਕਰੀਆਂ ਗੱਲਾਂ ਆਈ ਜਾਂਦੀਆਂ,
ਆ ਪੈਸੇ ਤੈਨੂੰ ਭਰਨੇ ਪੈ ਗਏ ਸਾਰੇ ਕਾਸੇ ਦੇ। ਤੇਰੀ ਡਲੇ ਵਰਗੀ ਛਾਂਪ, ਡਲੇ ਵਰਗੀ ਛਾਂਪ ਸੀ ਜਿਹੜੀ ਨੂੰਹ ਨੂੰ ਬਣਾ ਕੇ ਕਾਂਟੇ ਕਰਾਉਣੇ ਸੀ ਉਹ।
ਮੈਂ ਇਹਦੇ ਕੱਟੂ ਹੁਣ। ਹਾਂ, ਇਹਨੂੰ ਕੱਟੂਗਾ ਮੈਂ ਮੈਂ ਛੱਡ।
ਕਾਹਦੇ ਕੱਟੇ ਗੱਲਾਂ ਗਈਆਂ ਆਈਆਂ, ਕਾਹਦੇ ਕੱਟੀ
ਹਾਂ, ਐਂ ਕਿਵੇਂ ਗਈਆਂ ਸਾਲਾ ਗਈਆਂ ਆਈਆਂ ਦਾ।
ਪੰਜਾਹ ਸਾਲਾਂ ਦੀਆਂ ਗੱਲਾਂ।
ਨਾ ਨਾ, ਮੈਂ ਇਹਦੇ ਹਿੱਸੇ ਪਾਊਂ ਪੈਸੇ ਸਾਰੇ
ਉਦੋਂ ਸਾਂਝੇ ਖਾਤੇ ਸੀ,
ਤੜਕੇ ਮੈਨੂੰ ਜੋੜ ਕੇ ਦੱਸੀ ਸਾਰੇ ਕਿੰਨੇ ਪੈਸੇ ਬਣਦੇ ਆ।
ਪੈ ਪੈਸੇ ਤਾਂ ਇਹ ਕਿੱਥੋਂ ਦੇ, ਪਰ ਬਾਂਹ ਨਹੀਂ ਧਰੂ।
ਉਹ ਉਦੋਂ ਮੀਰ ਪਿਆਰੇ ਬਨਾਰਸੀ ਦੇ ਹਾੜ ਤੇ ਸੀ ਮਾਰੀ ਜਾਂਦਾ, ਸਾਂਝਾ ਖਾਤਾ ਸੀ।
ਫੇਰ ਕਾਹਦਾ ਸੰਝਾ ਖਾਤੇ ਰੁਪਈਏ ਤੂੰ ਖਾਦੇ, ਕਾਹਦਾ ਸੰਝਾ ਖਾਤਾ ਸੀ?
ਕਾਹਦੇ ਕੱਟ ਲੇਗਾ? ਉਹ ਗਏ ਆ ਪੰਜਾਹ ਸਾਲਾਂ ਨੂੰ।
ਐਂ ਕਿਵੇਂ ਕੱਟ ਲਏ?
ਚੰਗਾ ਭਾਈ ਕੱਟੀ ਚੱਲੋ,
ਅੱਜ ਅੱਜ ਤੋਂ ਅੱਜ
ਹਾਂ, ਹੁਣ ਕੱਟੂ
ਕੱਟ ਲਈ।
ਤੋਂ ਤਿੰਨ ਚਾਰ
ਉਹ ਜਦੋਂ ਵਿਆਜ ਲਾ ਕੇ
ਇਹਦਾ ਬੰਨਿਆ ਵੇ ਕਾਹਦਾ ਕਾਹਦਾ ਵਿਆਜ ਦੇ
ਦੁਬਾਰੇ ਕਹੀ ਕਹੀ
ਕੌਣ
ਵਿਆਜ ਕਾਹਦਾ ਦੇਣਾ ਤੈਨੂੰ ਮੈਂ?
ਨਹੀਂ, ਖੜ ਜਾ, ਦੁਬਾਰੇ ਕਹੀ।
ਐਵੇਂ ਲੜਾਈ ਪਵਾਈ ਜਾਂਦਾ।
ਰਾਤ ਨੂੰ ਕਿਉਂ ਜਲੂਸ ਕੱਢਣਾ ਯਾਰ ਤੂੰ?
ਹਾਂ, ਲੜਾ ਲੜਾ ਲਾ ਰੱਖਿਆ ਜਗੜ।
ਨਹੀਂ, ਹੋਰ ਦੱਸ ਦੇ ਪਰਾਹੁਣੇ ਨੂੰ।
ਉਹ ਕਾਹਨੂੰ ਯਾਰ
ਹਾਂ,
ਹਾਂ, ਕਢਾ ਦਿਓ
ਰਾਤ ਨੂੰ
ਬਿੰਦ ਕੇ
ਜਲੂਸ।
ਸੋਹਣੇ ਲੱਗਦੇ ਆ ਯਾਰ।
ਪਿੱਛੋਂ ਗਾਲ ਦੇ ਦੇਣਾ, ਕੋਲੇ ਮੁੰਡਾ ਖੜਾ ਤੂੰ।
ਉਹ ਬਹਿ ਬਹਿ ਜਾ ਯਾਰ, ਚੱਲ ਅੰਦਰ ਹੀ ਵਗ ਚੱਲ,
ਹਾਂ,
ਮੈਂ ਤਾਂ ਬੋਲਦੀ ਨਹੀਂ।
ਛੱਡੋ ਪਰੇ,
ਬੋਲਦਾ ਕਿਉਂ ਨਹੀਂ? ਬੋਲ ਹੁਣ।
ਅੰਦਰ ਹੀ ਵਗ ਚਲੋ ਯਾਰ। ਉਹ
ਇਹਦਾ ਕੱਟ ਪੈਣਗੇ ਪੁੱਤ ਜਿਹੜਾ ਖਾਧਿਆ ਖਵਾਏ ਆ। ਹਾਂ, ਰੁਪਿਆ ਰੁਪਿਆ ਲਾਉਂ ਹਿਸਾਬ।
ਪਾਏ ਜਾਣ ਅੱਗੇ ਪਿਓ ਦਾਦੇ ਨੂੰ ਕਿਹੜਾ ਪਏ ਨਹੀਂ।
ਹਾਂ, ਪੈਣਗੇ। ਆ ਜਾ ਪਾਲਿਆ, ਮੈਥੋਂ ਮਰ ਜੂ ਇਹ ਮੇਰਾ ਸਾਲਾ।
ਭਾਈ
ਕੋਈ ਨਹੀਂ, ਤੜਕੇ ਦਿਨ ਚੜ੍ਹਨ ਦੇ।
ਆ ਕੰਬਲ ਦੇ ਜਾ ਮੈਨੂੰ,
ਇੱਥੇ ਪਏਗਾ?
ਮੈਂ ਤਾਂ ਇੱਥੇ ਹੀ ਪੈ ਜਾਂਦਾ ਯਾਰ।
ਲੈ ਪੈ ਜਾ, ਇਹਦੇ ਕੋਲੇ ਪੈ ਜਾ।
ਕੋਲੇ ਕਿਉਂ ਯਾਰ, ਊਂ ਨਿਗਾਹ ਰੱਖਦੇ ਆ ਘਰੇ।
ਹਾਂ, ਕਾਹਦੀ ਨਿਗਾਹ ਰੱਖ ਹੈਗਾ?
ਆ ਚੱਲ ਫਿਰ ਅੰਦਰ ਹੀ ਪੈ ਚੱਲ।
ਨਿਗਾਹ ਤਾਂ ਇਹ ਸਿਆਣਾ ਬੰਦਾ ਪਿਆ ਹੈ, ਬਹੁਤ ਨਿਗਾਹ ਅੱਜ ਤੱਕ ਨਿਗਾਹ ਹੀ ਰੱਖੀ ਹੈ ਇਹਨੇ, ਹੋਰ ਕੀ ਕਰਿਆ?
ਕੀ ਇਹਦੇ ਨਾਲ ਜਿੱਦਣਾ ਯਾਰ।
ਹਾਂ, ਨਿਗਾਹ ਹੀ ਰੱਖੀ ਹੈ, ਹੋਰ ਇਹਨੇ ਕੀ ਕੋਈ ਚੱਜ ਦਾ ਕੰਮ ਕਰਿਆ?
ਚਾਰ ਸਾਲ ਪਹਿਲਾਂ ਮੈਨੂੰ ਲੱਗਦਾ ਸੀ ਉਦੋਂ ਇਹਨੇ ਤਿੰਨ ਲੱਖ ਰੁਪਏ ਭਰਨ ਕਰਨੀਆਂ ਹਟਾ ਤੇ।
ਨਾ, ਆ ਜਿਹੜੇ ਆਪ ਖਵਾਏ ਇਹ ਤਾਂ ਯਾਦ ਹੀ ਨਹੀਂ ਇਹਦੇ।
ਤਿੰਨ ਲੱਖ ਰੁਪਇਆ ਭਰਿਆ ਨਹੀਂ ਤਾਂ ਆਇਆ ਓਏ ਉਹ ਉਹ ਤਾਂ ਆਇਆ।
ਹਾਂ,
ਤੂੰ ਜਾਣਿਆ ਕਿ ਜਾਂ ਉਹ ਸਾਰਾ ਤਿੰਨ ਦਾ ਨਾਲੇ ਪੰਜ ਦਾ
ਉਦੋਂ ਲੱਗਦਾ ਸੀ ਸਿੱਧਾ ਖੁਰਕ ਚ ਲੱਗਦਾ ਸੀ ਉਦੋਂ।
ਓਏ ਆ ਜਾ ਯਾਰ ਪਾਲਿਆ, ਕਿਉਂ ਇਹਦੇ ਨਾਲ ਬੋਲੀ ਜਾਂਦਾ?
ਤੇਰਾ ਮੂੰਹ ਹੈ ਲੱਗਣ ਵਾਲਾ, ਸਾਲਾ ਲੱਗਣ ਦਾ।
ਕਿਉਂ
ਆਇਆ ਯਾਰ, ਕਿਉਂ ਬੋਲੀ ਇਹਨਾਂ ਦੇ ਨਾਲ? ਪਾਇਆ
ਇੱਥੇ ਮੇਰੀ ਪੁੜੀ ਫੜਾ ਕੇ ਜਾਈ ਜਰਦੇ ਵਾਲੀ ਓਏ।
ਕੀ
ਆਪਦੀ ਆਪ ਚੱਕ ਲਾ।
ਇੱਥੇ ਗੱਦੇ ਥੱਲੇ ਪੁੜੀ ਪਈ ਹੋਈ ਯਾਰ,
ਆ ਲੈ ਜਾ ਚੱਕ ਕੇ। ਉਹ ਕਿਉਂ ਤੂੰ ਹੱਥ ਲਾਈ ਜਾਂਦਾ ਓਏ ਇਹਦੇ?
ਉਹ ਕੋਈ ਨਾ, ਦਮ ਲਾ ਮੱਥਾ ਕਰ। ਹਾਂ,
ਰਾਤ ਨੂੰ ਲਾ ਲਾਂਗੇ।
ਹਾਂ,
ਆ ਮੇਰਾ ਬਟੂਆ ਨਾ ਚੱਕੀ ਚੱਲਿਓ ਸਰਾਣੇ ਥੱਲਿਓਂ।
ਕਿੱਥੇ ਆ ਬਟੂਆ?
ਕਿਹੜਾ? ਇੱਧਰ ਹੋ, ਮੈਂ ਦੇਵਾਂ ਇਹਨੂੰ ਬਟੂਆ। ਕਿਹੜਾ ਕਿਹੜਾ ਬਟੂਆ ਤੇਰਾ ਸਾਲਾ ਬਟੂਏ ਦਾ?
ਉਹ ਕਾਹਨੂੰ ਯਾਰ, ਨਾ ਰਹਿਣ ਦੇ ਯਾਰ, ਰਹਿਣ ਦੇ ਯਾਰ।
ਕੀ ਹੈ ਬਟੂਏ ਚ? ਕੱਲੀਆਂ ਪਰਚ ਗਏ ਸਾਲਾ ਬਟੂਏ ਦਾ।
ਜਦੇ ਜਾਏਗਾ ਫੜਾਈ ਜਾਂਦਾ ਕਰਤੂਤ, ਲੋੜ ਹੀ ਨਹੀਂ ਯਾਰ, ਆਪਦੇ ਅੱਡ ਹੁੰਦੇ ਆਪਾਂ।
ਹਾਂ, ਬਟੂਆ ਨਾ ਚੱਕੀ ਜਾਇਓ। ਹਾਂ, ਕਰਨੇ ਹੀ ਪਊ।
ਹਾਂ।